ਮੈਂ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਦੇ ਨਾਲ ਇਹ ਗੱਲ ਸਾਂਝੀ ਕਰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਸੀਜ਼ਨ 1 ਅਪ੍ਰੈਲ ਤੋਂ ਸ਼ੁਰੂ ਹੋਣਾ ਔਰ ਇਸ ਸੀਜ਼ਨ ਦੇ ਉੱਤੇ ਬਹੁਤ ਸਾਰੀਆਂ ਉਮੀਦਾਂ ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਆ ਪੰਜਾਬ ਦੇ ਮਜ਼ਦੂਰਾਂ ਨੂੰ ਆ ਉਹਦੇ ਨਾਲ ਦੇ ਨਾਲ ਜਿਹੜੇ ਸਾਡੇ ਆੜਤੀ ਨੇ ਸਾਡੇ ਮਿਲਰਸ ਨੇ ਉਹ ਵੀ ਇਸ ਸੀਜ਼ਨ ਦੇ ਅੰਦਰ ਆਪਣੀ ਵਡਮੁੱਲੀ ਭੂਮਿਕਾ ਦਾ ਅਦਾ ਕਰਦੇ ਆ। ਸੋ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਅੰਦਰ ਜਿਹੜੀ 1 April ਤੋਂ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਣਾ ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਆ। ਸਾਡੇ ਕੋਲ 28894 ਕਰੋੜ ਰੁਪਏ ਦੀ CCL ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ ਉਹ ਪਹੁੰਚ ਚੁੱਕੀ ਆ ਪਹਾ ਸਰਕਾਰ ਵੱਲੋਂ RBI ਵੱਲੋਂ ਸੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪੈਸੇ ਦੀ ਦਿੱਕਤ ਪੰਜਾਬ ਦੇ ਕਿਸਾਨ ਉਹਨਾਂ ਪਹਿਲਾਂ ਆਈ ਹੈ ਨਾ ਇਸ ਵਾਰ ਹੋਊਗੀ 28894 ਕਰੋੜ ਰੁਪਏ ਦੀ ਜਿਹੜੀ ਸੀਸੀਐਲ ਉਹ ਸਾਨੂੰ ਜਿਹੜੀ ਆ ਪਹੁੰਚ ਚੁੱਕੀ ਆ ਪੰਜਾਬ ਸਰਕਾਰ ਦੇ ਕੋਲ ਤੇ ਨਾਲ ਦੀ ਨਾਲ ਜਿਹੜਾ ਮੰਡੀਆਂ ਦੇ ਅੰਦਰ ਵਾਰਦਾਨਾਂ ਲੜਿੰਦਾ ਵਾਰਦਾਨਾਂ ਦਾ ਮੁਕੰਮਲ ਪ੍ਰਬੰਧ ਜਿਹੜਿਆ ਸੋਖ ਸੰਡ ਪ੍ਰਬੰਧ ਜਿਹੜਿਆ ਵਾਰਦਾਨਾਂ ਦੇ ਉਹ ਅਸੀਂ ਕਰ ਲਿਆ ਸਾਡੇ ਗੋਲ ਪਿਆ ਬਲਕਿ ਉਹਨੂੰ ਅਸੀਂ ਸਬੰਧਤ ਖਰੀਦ ਕੇਂਦਰਾਂ ਦੇ ਨਾਲ ਨਾਲ ਜਿੱਥੇ ਵੀ ਉਹ ਠੁਕਮੀ ਥਾਂ ਅਸੀਂ ਤੈਅ ਕੀਤੀ ਹੁੰਦੀ ਆ ਉਥੇ ਵਾਰਦਾਨਾ ਜਿਹੜਾ ਪਹੁੰਚਾ ਦਿੱਤਾ ਗਿਆ ਸੋ ਇਸ ਤੋਂ ਇਲਾਵਾ 1864 ਮੰਡੀਆਂ ਸਾਡੇ ਖਰੀਦ ਕੇਂਦਰ ਦੇ ਰੂਪ ਚ ਜਿਨ੍ਹਾਂ ਨੇ ਵਰਕਿੰਗ ਚ ਰਹਿਣਾ ਦੇ ਦਿਨਾਂ ਦੇ ਦੌਰਾਨ ਉਥੇ ਵੀ ਪੂਰੀ ਤਿਆਰੀ ਹੈ 1864 ਮੰਡੀਆਂ ਪੂਰੀ ਤਰ੍ਹਾਂ ਤਿਆਰ ਨੇ ਜੋ ਲਗਭਗ 8 ਲੱਖ ਕਿਸਾਨ ਜਿਹੜਾ ਪੰਜਾਬ ਦਾ ਜਿਨੇ ਆਪਣੀ ਫਸਲ ਲੈ ਕੇ ਮੰਡੀਆਂ ਜਾਣਾ ਉਹਦੇ ਲਈ ਉਥੇ ਮੰਡੀ ਦੇ ਅੰਦਰ ਜਿੰਨੀ ਵੀ ਲੋੜੀਂਦੀ ਵਿਵਸਥਾ ਹੈ ਚਾਹੇ ਪਾਣੀ ਪੀਣ ਦਾ ਸਵਾਲ ਆ ਚਾਹੇ ਕੋਈ ਮੈਡੀਕਲ ਫੈਸਿਲਿਟੀ ਦਾ ਸਵਾਲ ਆ ਉਹ ਸਾਰੇ ਬੰਦੋਬਸਤ ਜਿਹੜੇ ਆ ਅਸੀਂ ਪੰਜਾਬ ਸਰਕਾਰ ਵੱਲੋਂ ਮੈਗਮਾ ਫੂਡ ਸਪਲਾਈ ਵੱਲੋਂ ਕਰ ਦਿੰਦੇ ਆ ਸੋ ਇਸ ਤੋਂ ਇਲਾਵਾ 700 ਮੰਡੀਆਂ ਜਿਹੜੀਆਂ ਕੱਚੀਆਂ ਮੰਡੀਆਂ ਨੇ ਆਰਜੀ ਮੰਡੀਆਂ ਜਿਨ੍ਹਾਂ ਨੂੰ ਲੋਡ ਪੈਣ ਦੇ ਉੱਤੇ ਕਿਤੇ ਗਲਟ ਆ ਜਾਵੇ ਤਾਂ ਉਹ ਵੀ ਅਸੀਂ ਲਗਭਗ ਸਾਰੀਆਂ ਤਿਆਰ ਕਰ ਲੀਆਂ ਨੇ ਸੋ ਮੈਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਜਿੱਥੇ ਮੁਬਾਰਕਬਾਦ ਦੇ ਰਿਹਾ ਉਹਨਾਂ ਦੀ ਫਸਲ ਤਿਆਰ ਹੈ ਉਹ ਇਸ ਫਸਲ ਦੇ ਨਾਲ ਉਹਨਾਂ ਦੇ ਜੀਵਨ ਦੇ ਸਾਰੇ ਮਸਲੇ ਜੁੜੇ ਆ ਸੋ ਨਾਲ ਦੇ ਨਾਲ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਨਾ ਕਿ ਅਸੀਂ ਤੁਹਾਡੀ ਆਮਦ ਦਾ ਇੰਤਜ਼ਾਰ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਮਾਨਜੂਕ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਰਜੀ ਦਾ ਸੰਦੇਸ਼ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੀ ਖਰੀਦੀ ਹੋਈ ਫਸਲ ਦਾ ਜਿਹੜਾ ਉਹ ਪੈਸਾ ਜਿਹੜੀ ਬਣਦੀ ਉਹਦੀ ਐਮਐਸਪੀ ਉਹਦੇ ਮੁਤਾਬਕ ਉਹਨਾਂ ਦੇ ਖਾਤਿਆਂ 'ਚ ਪਾ ਦਿੱਤਾ ਜਾਵੇਗਾ ਸੋ ਨਾਲ ਦੀ ਨਾਲ ਅਸੀਂ ਪੰਜਾਬ ਦੇ ਅੰਦਰ ਚੇਅਰਮੈਨ ਬਿਜਲੀ ਬੋਰਡ ਨੂੰ ਵੀ ਅ ਮਨੇ ਚਿੱਠੀਆਂ ਲਿਖ ਦਿੱਤੀਆਂ ਨੇ ਡੀ ਜ਼ੀ ਪੀ ਪੰਜਾਬ ਨੂੰ ਵੀ ਲਾਂਡ ਐਂਡ ਆਰਡਰ ਦੀ ਸਿੱਧੀ ਪੰਜਾਬ ਦੇ ਕਿਸਾਨ ਦਾ ਅ ਅਨਾਜ ਪੰਜਾਬ ਦੀਆਂ ਮੰਡੀਆਂ ਚ ਵਿਕੇ ਕੋਈ ਵਾਰੂ ਮੂਮੰਡ ਨਾ ਹੋਵੇ ਸਾਰੇ ਡਿਊਟੀ ਕਮਿਸਰ ਜਿਨੂੰ ਇਹ ਮੈਸੇਜ ਆ ਦਿੱਤਾ ਗਿਆ ਚਿੱਠੀਆਂ ਦੇ ਰੂਪ ਦੇ ਵਿੱਚ ਸੋ ਅਸੀਂ ਪੂਰੀ ਤਿਆਰੀ ਦੇ ਵਿੱਚ ਆ ਸੋ ਫਿਰ ਦੁਬਾਰਾ ਤੁਹਾਡਾ ਸਭ ਨੂੰ ਜੀ ਆਇਆਂ ਨੂੰ ਮੈਂ ਕਿਸਾਨ ਵੀਰਾਂ ਨੂੰ ਜ਼ਰੂਰ ਚੇਚੇ ਦੌਰ ਤੇ ਕਹਾਂਗਾ ਕਿ ਕਿਸੇ ਵੀ ਤਰ੍ਹਾਂ ਦੀ ਗੁਮਾਨ ਦੇ ਅੰਦਰ ਜਿਹੜਾ ਤੋਖਲਾ ਨਾ ਰੱਖਿਆ ਜਾਵੇ ਤੁਹਾਡੀ ਪਾਲੀ ਹੋਈ ਫਸਲ ਦਾ ਕੱਲਾ-ਕੱਲਾ ਦਾਣਾ ਪੰਜਾਬ ਦੀਆਂ ਮੰਡੀਆਂ ਚ ਚੁੱਕਾਂਗੇ ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਆਦੇਸ਼ ਵੀ ਹੈ ਛੁਵਾਸੀ ਉਸ ਦੇਸ਼ ਦੀ ਪਾਲਣਾ ਦੇ ਲਈ ਸਾਰਾ ਜਿਹੜਾ ਸਾਡਾ ਅਮਲਾ ਫੈਲਾਇਆ ਸਾਰਾ ਸਾਡਾ ਜਿਹੜਾ ਮੈਕੈਨਿਜ਼ਮ ਹੈ ਉਹ ਪੂਰੀ ਤਰ੍ਹਾਂ ਤਿਆਰ ਹੈਗਾ ਆ ਤੁਹਾਨੂੰ ਜੀ ਆਇਆਂ ਨੂੰ ਇਸ ਸੀਜ਼ਨ ਅ ਬੀਡ ਦੀ ਪ੍ਰਿਕੋਰਮੈਂਟ ਨਾਲ ਜੁੜੇ ਸਾਰੀਆਂ ਫੈਕਲਟੀਆਂ ਦੇ ਲਈ ਚੰਗਾ ਰਵੇ ਇਹ ਮੇਰੀਆਂ ਦੁਆਵਾਂ ਮੇਰੀਆਂ ਉਮੀਦਾਂ ਨੇ ਧੰਨਵਾਦ ਸਾਰਿਆਂ ਨੂੰ ਇਸ ਸੀਜ਼ਨ ਨੂੰ ਲੈ ਕੇ ਅਸੀਂ ਸਾਰੇ ਪ੍ਰੋਜੈਕਟ ਜਿਹੜੇ ਆ ਤੁਹਾਡੇ ਨੇ ਮੁਕੰਮਲ ਕਰ ਲਿਆ